ਅੱਜ ਆਪਣੇ ਦਿਨ ਦੀ ਸ਼ੁਰੂਆਤ ਹੋ ਗਈ ਸ਼ੈੱਡ ਚੋਂ। ਯਾਰ ਮੈਨੂੰ ਪਤਾ ਨਹੀਂ। ਤੇ ਹੁਣ ਅੱਜ ਜਾਂਦੇ ਆ ਅੱਜ ਸ਼੍ਰੀ ਮੋ ਅਨੰਦਪੁਰ ਸਾਹਿਬ ਹੋਲਾ ਮਹੱਲਾ ਵੇਖਣ। ਅੱਜ ਤਿਆਰੀ ਤੇ ਕੀਤੀ ਜੇ ਮਾਲਕ ਲੈ ਗਿਆ ਤੇ। ਮੱਕੀ ਨੂੰ ਪਹਿਲੀ ਜਿਹੜੀ ਖਾਦ ਦੀ ਕਸਤ ਜਿਹੜੀ ਆਪਾਂ ਪਾਤੀ ਆ ਤੇ ਵਧੀਆ ਮੱਕੀ ਗਰੋਥ ਕਰਨ ਡਈ ਆ। ਹੁਣ ਮਾੜਾ ਜਿਹਾ ਨੂੰ ਪਾਣੀ ਲਾਉਨੇ ਆ, ਫਿਰ ਖਾਦ ਜਿਹੜੀ ਐ ਪੂਰੀ ਲੱਗ ਜੂਗੀ ਤੇ ਵਧੀਆ ਅਸਰ ਹੋ ਜੂਗਾ। ਓਏ ਲੈ, ਦਵੇਂ ਆਪਦੇ ਕੁੱਤੇ ਆ ਤੇ ਦਵੇਂ ਆਪਸ 'ਚ ਲੜਨ ਨੂੰ ਫਿਰਦੇ, ਐਡੇ ਖਤਰਨਾਕ। ਚਲੋ ਚਲੋ ਅੰਦਰ। ਤੇ ਹੁਣ ਸਾਰੇ ਬੰਦਿਆਂ ਨੂੰ ਚਾਹ ਚੂ ਪਿਆ ਕੇ ਇਹਨਾਂ ਨੂੰ ਕੰਮ ਸਮਝਾ ਜਾਂਦੇ ਆ। ਦੋ ਦਿਨ ਲਾਉਣੇ ਆਪਾਂ, ਦੋਵਾਂ ਦਿਨਾਂ ਬਾਅਦ ਆ ਜਾਂਗੇ। ਤੇ ਮੂੰਗੀ ਨੂੰ ਸਪਰੇਅ ਕਰਨ ਵਾਲੀ, ਰਾਤ ਹਨੇਰਾ ਹੋ ਗਿਆ, ਹੁਣ ਕਰਕੇ ਸਪਰੇਅ ਤੇ ਫਿਰ ਚੱਲਦੇ ਆ। ਨਾ
ਆਉਂਗਾ ਫੇਰੀ ਤੇ
ਅੱਜ ਓਏ ਹਾਏ ਛੇਰੋ, ਹੁਣ ਮੁੰਡੇ ਰਿਪੇਅਰ ਕਰਨ ਡਏ ਆ।
ਕਿਹਦੀ ਗੱਲ? ਜੋਧ ਨੂੰ ਵਾਹ, ਕਿਹੜੇ ਮਗਰ ਪੈ ਗਿਆ ਤਦੋਂ
ਇਹਨਾਂ ਦਾ ਨਹੀਂ ਕੋਈ ਜ਼ੋਰ, ਜਿਹਦੇ ਮਰਜ਼ੀ ਮਗਰ ਪੈ ਜਾਣੇ। ਬੰਦੇ ਇੱਕ ਨੋਜ਼ਲ ਖਰਾਬ ਆ ਤੇ ਬੰਦੇ ਦਸ। ਕੰਮ ਪੂਰਾ ਜ਼ੋਰਾਂ ਨਾਲ ਚੱਲਣ ਡਿਆ ਵਾ।
ਪੰਜਾਬ ਸੇ ਕਰਨੇ ਬਾਕੀ। ਕੱਸਿਓ ਇਹਨੂੰ ਖੋਲੋ ਸਾਰੇ ਜਣੇ, ਇਹਨੂੰ ਐ ਕਰੋ।
ਨਾਲ ਕੋਈ ਢਿਮਰੀ ਵਾਲਾ, ਕੋਈ ਵਾਸ਼ਲ ਵਾਲਾ ਆ।
ਜਾਣਾ।
ਆ ਸੁੱਖ ਲੱਭਣਾ ਆਪਾਂ ਨੂੰ ਪੰਜਾਬ ਤੋਂ ਬਾਹਰ। ਬਾਬਾ ਉੱਤੇ ਇੱਕ ਨੋਜ਼ਲ ਕੱਸਣ ਡਿਆ, ਥੱਲੇ ਨਾਟ ਫੜਾਉਣ ਲੈ ਫੇਰ ਨਿਵਣਾ ਪੈ ਗਿਆ ਉਹਨੂੰ। ਥੱਲੇ ਤਿਆਰ ਬਰ ਤਿਆਰ ਨਾਟ ਲੈ ਕੇ ਖਲੋਤੇ ਸਾਰੇ।
ਬਾਬਾ ਹੀ ਨਿਵੀ ਜਾਂਦਾ।
ਅਸੀਂ ਹੁੰਦਾ ਤਾਂ ਮੈਂ ਨਾ ਫੜਾਓ ਓਏ, ਐਨੂੰ ਕਰ ਓਏ। ਉਹ ਮੇਰੇ ਵਾਲੇ ਸਾਹਣ ਤੇ ਕੌਣ ਚੱਲਿਆ ਵਾ? ਅੱਜ ਰਣਜੋਤ ਭਾਜੀ ਬਹਿਣਗੇ ਉੱਤੇ। ਮੁੜ ਕੇ ਆਪਦੇ ਲਾ ਛੱਡ ਦਿੰਦਾ ਉਸੇ ਲਈ।
ਉਹੀ ਤੈਨੂੰ ਤਾਂ ਹੀ ਤੈਨੂੰ ਦੱਸਿਆ, ਜਿੱਦਣ ਪੁਰਾਣੇ ਨੂੰ ਮੈਂ ਤੇ ਟਰਬੋ ਤੇ ਦੂਜੇ ਟਰੈਕਟਰ ਉਧਰ ਕਹੂਗਾ ਮੇਰਾ ਟਰੈਕਟਰ, ਮੇਰਾ ਟਰੈਕਟਰ। ਜਿੱਦਣ ਪੁਰਾਣਾ ਆਹ ਟਰੈਕਟਰ ਵਿਹਲਾ, ਉਧਰ ਇਹਨੇ ਭੱਜ ਕੇ ਇੱਧਰ ਜਾਣਾ।
ਐ ਪਤੇ ਬਹਿੰਦਾ ਨਾ ਭੱਜ ਕੇ।
ਹਿਮਾਲਾ ਤੇ ਹੋਰ ਭਰਨਾ
ਨਹੀਂ ਨਹੀਂ, ਬਹੁਤ ਅੱਜ- ਇਹ ਚਾਚਾ ਸਾਡੀ ਫਰਮ ਦਾ ਸਾਰਿਆਂ ਨਾਲੋਂ ਵੱਡਾ ਚਾਚਾ ਏ, ਜੋ ਸਾਨੂੰ ਗਿਆਨ ਵੀ ਦਿੰਦਾ ਵਾ ਹਰ ਇੱਕ ਕੰਮ ਦਾ, ਜਿਹੜੇ ਮਰਜ਼ੀ ਕੰਮ ਦਾ ਗਿਆਨ ਲੈ ਲਵੇ ਇਹਦੇ ਕੋਲ।
ਤੂੰ ਲੈ ਆ ਟਰੈਕਟਰ ਤਾਂ ਅਸੀਂ ਸ਼ਹਿਰ ਜਾਂਦੇ ਆ। ਗਿਆਨ ਬਹੁਤ।
ਹੁਣ ਆਪਣੇ ਟਰੈਕਟਰਾਂ ਦਾ ਥੋੜਾ ਬੜਾ ਨਾ, ਜਿੱਦਾਂ ਵੀ ਬੜੇ ਚਿਰ ਦੇ ਚੱਲਣ ਡਏ ਆ ਤੇ ਥੋੜਾ ਜਿਸ ਤਰ੍ਹਾਂ ਬੈਟਰੀਆਂ ਬੂਟਰੀਆਂ ਡਾਊਨ ਹੋ ਗਈਆਂ ਸੀ, ਉਹ ਟੈਸਟ ਟੁਸਟ ਕਰਾ ਕੇ ਸਾਰਾ ਕੁਝ ਅੱਜ ਫੇਰ ਆਪਣਾ ਥੋੜਾ ਜਿਹਾ ਥਾਂ ਬਣਨ ਵਾਲਾ ਵਾ, ਉਹਦੀ ਤਿਆਰੀ ਕਰਾਂਗੇ। ਧੋ ਧਾ ਕੇ ਅੱਜ ਇਹਨਾਂ ਨੂੰ ਆਖਿਆ ਕਰ ਦਿਖਾ ਲਿਓ ਸਾਰੇ, ਤੇ ਫਿਰ ਸਵੇਰੇ ਜਿੱਦਾਂ ਦਾ ਆ ਸਾਰੇ ਜਣੇ ਲੱਗਾਂਗੇ।
ਦੋਵੇਂ ਤਿੰਨੇ ਟਰੈਕਟਰ ਸਟਾਰਟ ਨਹੀਂ ਹੋਣ ਡੇ, ਬੈਟਰੀਆਂ ਬੜੇ ਚਿਰਾਂ ਦੀਆਂ ਬਦਲੀਆਂ ਬਦਲੀਆਂ। ਇੱਕ ਆਹ ਟਰੈਕਟਰ, ਇਹਦੀ ਬੈਟਰੀ ਡਾਊਨ ਹੋਈ ਆ। ਉਹ ਸਕੈਨ ਕਰ ਲੈ। ਚਲੋ ਮੈਂ ਇਹਨਾਂ ਨੂੰ ਗੁਰਮੁਖ ਨਾਲ ਰੋਟੀ ਲਿਆਦਾ। ਮਾਰਿਆ ਫਿਰ ਹੱਲਾ।
ਜਦੋਂ ਇੱਕ ਨਾੜ ਚ ਸੂਈ ਲੱਗ ਜਾ।
ਹੁਣ ਅਸੀਂ ਸਾਰੇ ਵੀਰ
ਉਹ ਰੱਖਦੇ ਪਵੇ ਨਾ ਮੈਨੂੰ।
ਤੁਰ ਪਏ ਆ ਸ਼੍ਰੀ ਅਨੰਦਪੁਰ ਸਾਹਿਬ।
ਆਰਾਮ ਨਾਲ ਪਿਆ, ਕਦੇ ਇੱਥੇ ਸੂਈ ਮਾਰਦਾ, ਕਦੇ ਇੱਥੇ ਹੋਰ ਲੱਗ ਜਾਣਾ ਕਿਤੇ।
Ravinder Singh Canada, Baljinder Singh Jai, Satnam Singh agriculture farm, Harjinder Singh agriculture, Ranjot Singh ਤੇ ਸਾਰੇ ਸਪਰੇਅ ਮਹਿਕਮਾ ਇੱਧਰ ਆ, ਮੱਕੀ ਮਹਿਕਮਾ ਗਾੜੀ ਚਲਾਉਣ ਡਿਆ ਵਾ ਤੇ ਮਗਰਲੇ ਕਣਕ ਮਹਿਕਮਾ ਤੇ ਸਾਰੇ ਕੋਈ ਐਸਡੀਓ, ਕੋਈ ਕੈਨੇਡਾ ਦਾ।
ਮਹਿਕਮਾ ਸਾਹਿਬ ਵੀ ਨਾਲ ਬੈਠੇ ਅੱਜ।
ਤੇ ਹੁਣ ਅੱਜ ਪਹੁੰਚਦੇ ਆ ਅਨੰਦਪੁਰ ਸਾਹਿਬ।
ਕੈਨੇਡੀਅਨ ਬੈਠਾ ਮੁੰਡਾ।
ਫਿਰ ਉੱਥੇ ਜਾ ਕੇ ਤੁਹਾਡੇ ਨਾਲ ਰਸਤੇ ਦੀਆਂ ਵੀ ਗੱਲਾਂ ਦੱਸਾਂਗੇ, ਹੱਸਦੇ ਖੇਡਦੇ ਤੁਰੇ ਜਾਵਾਂਗੇ ਤੇ ਵਾਹਿਗੁਰੂ ਦਾ ਨਾਮ ਜਪਦੇ ਤੁਰੇ ਜਾਣਾ ਸੀ।
ਪਤਾ ਨਹੀਂ ਕਈ ਦਿਹਾੜੇ ਤੁਰੇ।
ਹੁਣ ਆਪਾਂ ਚੁੱਕ ਲਿਆ ਮਾਝੇ ਦੀ ਮਝੈਲ ਹੈ। ਓਏ ਓਏ, ਹੁਣ ਚੱਕ ਲਿਆ ਮਾਝੇ ਦੀ ਮਝੈਲ ਸ਼ਮਸ਼ੇਰ ਸਿੰਘ ਸੰਧੂ ਵਿਰਕ।
ਇੰਨਾ ਚ ਨਾ ਸਿੱਧਾ ਮੱਖਣ ਨੂੰ ਅੱਧਿਆਂ ਨੇ ਗੋਡੇ ਬਣਾਉਣੇ ਆ ਜਿਹੜਾ ਮਗਰ ਨੂੰ ਲੱਤਾਂ ਨੂੰ।
ਸਾਡਾ ਕੰਮ ਪਤਾ ਲੱਗਦਾ ਜਾਏ।
ਇਹ ਡਾਂਡ
ਮੱਖਣ ਨੂੰ ਇਹ ਤੁਰ ਪਿਆ ਕਿ ਨਹੀਂ ਯਾਰ?
ਇਹਨਾਂ ਨੇ ਬਾਹਰ ਦੇ ਘਰੇ ਘਰੇ ਰਹਿਣਾ, ਉਹਦੀ ਭੈਣ ਦੀ ਬੜੀ ਆਪਣੀ ਬਾਹਰ।
ਸਿੰਘਾਂ ਨੇ ਰੋਹ ਦੇ ਲੰਗਰ ਛਕ ਲਏ ਆ।
ਸਿੱਖੀ ਦੀਆਂ ਬੂਟਿਆਂ ਨੂੰ ਖੂਨ ਪਾਇਓ ਸਾਰਨਾ, ਖਾਲਸੇ ਦਾ ਕੰਮ ਨਹੀਂ ਮੈਦਾਨ ਵਿੱਚੋਂ ਹਾਰਨਾ, ਮੈਦਾਨ ਵਿੱਚੋਂ ਹਾਰਨਾ। ਜਾਣ ਦੇ ਕਿਹੜੀ ਬਾਬੇ ਡੇ ਉਹ ਕਿਹੜੀ ਬਾਬੇ ਡੇਗਦੇ।
ਆਹ ਵੀਰਾਂ ਨੇ ਲੰਗਰ ਲਾਇਆ ਫਰੂਟ ਚਾਟ ਦਾ।
ਉਹ ਚਲਦੀ
ਕਰਤਾ ਹੀ ਕੰਮ, ਜਮਦੂਤ ਦਾ ਝੋਟਾ ਬਣ ਗਿਆ ਉਧਰੋਂ ਜਵਾਨ।
ਚਲਤੀ ਆ।
ਕਰਤਾ ਕੰਮ।
ਨਹੀਂ, ਬਚ ਗਿਆ, ਬਚ ਗਿਆ, ਬਚ ਗਿਆ।
ਗੱਡੀ ਆਪਣੇ ਕੋਲ।
ਨਹੀਂ, ਬਚ ਗਿਆ ਵਾ।
ਬਚ ਗਿਆ ਵਾ।
ਤੇ ਲਾ ਤਾਂ ਰੰਗ ਜਿਹਾ।
ਨਹੀਂ ਹਿੱਲੀ ਤੇ।
ਮੇਰਾ ਬੈਗ ਪੈਂਦਾ ਜਾਂਦਾ।
ਨਹੀਂ, ਬਚ ਗਿਆ।
ਭਾਵੇਂ ਇੱਥੇ ਆਪਾਂ ਨੂੰ ਪਰਿਆਣੀ ਨੂੰ ਲੱਗ ਪੈਣ।
ਨਹੀਂ ਮਾਰਦਾ। ਚਲੋ ਹੁਣ ਨਾ ਬੋਲਿਓ ਵਾਹਿਗੁਰੂ। ਆਪਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਆ ਹੋਲਾ ਮਹੱਲਾ ਵੇਖਣ। ਬਹੁਤ ਰੌਣਕਾਂ ਵਾ, ਉਤਸ਼ਾਹ ਵਾ ਸੰਗਤਾਂ ਦੇ ਵਿੱਚ, ਝੰਡੇ ਲਾ ਕੇ ਮੋਟਰਸਾਈਕਲਾਂ ਦੇ।
ਪਰਲੇ ਹੱਥ ਰੱਖਣੀ ਆਪਾਂ ਤਾਂ ਯੂ ਟਰਨ ਕਰਨੀ ਆ।
ਹੁਣ ਪਰਲੇ ਹੱਥ ਵਾਲੇ ਤੇ ਯਾਰ ਤੋਰਦੇ ਹੀ ਨਹੀਂ, ਕੀ ਕਰਾਂ?
ਉਹ ਇਦਾਂ ਹੀ ਤੁਰੀ ਜਾਣਾ ਜਾਂ
ਜਾਂ ਤੇ ਅੱਧ ਜੇ ਚ ਰੱਖੀ ਚੱਲੀਏ, ਜਿਹੜੀ ਤੁਰੀ ਜਾਊ ਉਹਦੇ ਨਾਲ ਤੁਰੀ ਜਾਇਆ ਕਰਾਂਗੇ।
ਤੇ ਬੱਸ ਅੱਡਾ ਲੰਘ ਜੇ ਨਾ, ਫੇਰ ਤੁਰੀ ਜਾਣੀ। ਬੱਸ ਅੱਡੇ ਦਾ ਕਰਕੇ ਪਰੇਸ਼ਾਨ। ਕੀ ਬਾਤ ਆ?
ਹਾਂ।
ਐ ਉਹ ਪਿਛਲੇ ਸਾਲ ਵੀਡੀਓ ਨਹੀਂ ਬਣੀ, ਕਹਿੰਦਾ ਇਤਿਹਾਸ ਨਹੀਂ ਬਾਬਾ ਪਤਾ, ਟਰਾਲੀ ਬਾਰੇ ਪੁੱਛ ਲੈ ਜੋ ਮਰਜ਼ੀ।
ਅੱਛਾ, ਸੱਚੀ ਜਾਂਦਾ।
ਟਰਾਲੀ ਬਾਰੇ ਪੁੱਛ ਲਈ ਮੈਨੂੰ ਕਿੱਦਾਂ ਬਣਾਈ ਆ।
ਹਾਂ, ਸਹੀ ਆ।
ਇਹ ਵੀ ਲਾਇਆ ਭਾਊ ਨੇ।
ਨਹੀਂ, ਸਹੀ ਆ ਕਿ ਭਾਊ ਠੀਕ ਆ ਤੇ।
ਓਏ, ਮੈਂ ਕਿਹਾ ਦਸ ਹਜ਼ਾਰ ਵਾਲਾ ਕਮਰਾ ਇਹਨੇ ਬਣਾਇਆ ਪਿਆ।
ਸਹੀ ਗੱਲ ਆ।
ਨਹੀਂ, ਵਧੀਆ ਵਧੀਆ। ਮਹੱਲੇ ਮਹੱਲੇ ਦੀਆਂ ਰੌਣਕਾਂ।
ਕਾਰਡ ਵੀ।
ਸੰਨਾ ਪਾਣੀ ਵੀ ਲਾਇਆ ਅਗਲਿਆਂ। ਪੰਡੋਰੀ।
ਪੰਡੋਰੀ ਇਹ ਤਾਂ ਆਪਣੇ ਮੈਂ ਕਹਿੰਦਾ ਆਪਣੇ ਸਾਰੇ ਬੜੇ ਨੇ ਪਿਓ ਤੇ ਲਾਉਣਾ ਤੇ ਕੀ ਚਾਹੀਦਾ।
ਹੈ।
ਨਹੀਂ ਪੰਜ ਆ ਵੇਖ।
ਵਿੱਚ ਸੂਈਆਂ ਖਬੋ ਗਏ। ਹਾਂ, ਵਗਦੇ ਵੀ ਹੋਣਗੇ ਯਾਰ ਇਹ। ਹੈਂ?
ਇਹ ਇਦਾਂ ਰੱਖਿਆ ਉਹ ਹੁਣ ਥੋੜ੍ਹਾ ਰੱਖਿਆ ਇਹ। ਇਹ ਜਾ ਕੇ ਫਰੀ ਸਮਾਨ ਲਾ ਕੇ ਅੰਦਰ ਵਾੜ ਦਿੰਦੇ ਨੇ।
ਇਹ ਦੂਜਾ ਫਿਰ ਵੀ ਸ਼ੋਸ਼ਾ ਸਾਂਭੀ ਪੂਰੀ।
ਹਾਂ।
ਮੈਂ ਤੈਨੂੰ ਆਖਣਾ ਨਾ, ਇਧਰਲੇ ਬੰਨੇ ਟਰਾਲੀਆਂ ਹੀ ਟਰਾਲੀਆਂ ਆਏ ਹੋਈਆਂ। ਮੈਂ ਆਖਿਆ ਨਾੜ ਗਿਆਰਾਂ। ਬਾਹਲੇ ਹੀ ਜ਼ਬਰਦਸਤ ਟਰੈਕਟਰ ਤਿਆਰ ਕੀਤੇ ਵੀਰਾਂ ਨੇ। ਇਹ ਜੀ ਹੋਲੇ ਮਹੱਲੇ ਦੀਆਂ ਰੌਣਕਾਂ।
ਨਹੀਂ ਭਾਜੀ।
ਭਾਈ ਰਜਿੰਦਰ ਸਿੰਘ, ਸਤਨਾਮ ਸਿੰਘ, ਸ਼ੇਰ ਸਿੰਘ, ਰਵਿੰਦਰ ਸਿੰਘ, ਬਲਜਿੰਦਰ ਸਿੰਘ, ਸਾਰੇ ਰੌਣਕਾਂ ਵੇਖਣ ਡਏ ਆ। ਤੇ ਆਪਣੇ ਗੋਪਾਰ ਆਈਏ ਵੀਰ। ਨਸ਼ਹਿਰੀਏ। ਚਲੋ। ਬੋਲੀ ਸਾਹਿਬ। ਵਾਹਿਗੁਰੂ ਜੀ। ਵਾਹਿਗੁਰੂ। ਵਾਹਿਗੁਰੂ।